ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਗਰਮੀ ਬਹੁਤ ਹੀ ਜ਼ਿਆਦਾ ਪੈ ਰਹੀ ਹੈ ਤੇ ਜਿਹੜੀ ਐਤਕਾਂ ਗਰਮੀ ਪੈ ਰਹੀ ਹੈ ਤੇ ਕਈ ਸਾਲਾਂ ਦਾ ਗਰਮੀ ਨੇ ਰਿਕਾਰਡ ਤੋੜ ਦਿੱਤਾ ਹੈ। ਤੇ ਜਿਹੜਾ ਬਾਹਰ ਦਾ ਇਸ ਟਾਈਮ ਤਾਪਮਾਨ ਹੈ, ਘੱਟੋ ਘੱਟ ਪੰਤਾਲੀ ਛਿਆਲੀ ਡਿਗਰੀ ਬਾਹਰ ਦਾ ਤਾਪਮਾਨ ਹੈ, ਤਾਂ ਜਿਹੜੀ ਤਪਸ਼ ਹੈ ਬਹੁਤ ਹੀ ਜ਼ਿਆਦਾ ਪੈ ਰਹੀ ਹੈ। ਤੇ ਆਪਾਂ ਦੇਖਦੇ ਹਾਂ ਵੀ ਜਿਵੇਂ ਗਰਮੀ ਦੇ ਵਿੱਚ ਜਿਹੜੇ ਵਿਚਾਰੇ ਇਹ ਪ- ਪਸ਼ੂ ਪੰਛੀ ਨੇ, ਇਹਨਾਂ ਵਿਚਾਰਿਆਂ ਦਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਜਿਹੜਾ ਇਨਸਾਨ ਹੈ ਉਹ ਤਾਂ ਆਪਣਾ ਕੋਈ ਨਾ ਕੋਈ ਇੰਤਜ਼ਾਮ ਕਰ ਲੈਂਦਾ ਹੈ, ਏਸੀ ਚਲਾ ਲੈਂਦਾ ਜਾਂ ਕੂਲਰ ਚਲਾ ਲੈਂਦਾ ਤੇ ਇਸ ਕਰਕੇ ਉਹ ਗਮ- ਗਰਮੀ ਤੋਂ ਰਾਹਤ ਪਾ ਲੈਂਦਾ। ਪਰ ਜਿਹੜੇ ਵਿਚਾਰੇ ਪਸ਼ੂ ਪੰਛੀ ਨੇ, ਇਹ ਦਿਨਾਂ ਦੇ ਵਿੱਚ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਔਖਾ ਹੁੰਦਾ ਹੈ, ਕਿਉਂਕਿ ਖਾਸ ਕਰਕੇ ਜਿਹੜਾ ਔਖਾ ਹੁੰਦਾ ਉਹ ਹੁੰਦਾ ਜੀ ਪਾਣੀ ਦਾ। ਜਿਵੇਂ ਆਪਾਂ ਦੇਖਦੇ ਹਾਂ ਵੀ ਸਮਾਂ ਬਦਲਦਾ ਗਿਆ ਤੇ ਟਾਈਮ ਦੇ ਬਦਲਣ ਦੇ ਨਾਲ ਆਪਾਂ ਨਾ ਤਾਂ ਕੋਈ ਛੱਪੜ ਛੱਡਿਆ, ਨਾ ਟੋਭਾ ਛੱਡਿਆ ਤੇ ਨਾ ਹੀ ਕਿਸੇ ਪਾਸੇ ਕੋਈ ਪਾਣੀ ਦਾ ਸਾਧਨ ਛੱਡਿਆ। ਤੇ ਜਿਹੜੇ ਪੰਛੀ ਨੇ ਵਿਚਾਰੇ ਆਹ ਦਿਨਾਂ ਦੇ ਵਿੱਚ ਗਰਮੀ ਦੇ ਨਾਲ ਇਹ ਪਾਣੀ ਤੋਂ ਬਿਨਾਂ ਤੜਫ ਤੜਫ ਕੇ ਮਰ ਜਾਂਦੇ ਨੇ। ਤਾਂ ਇਸ ਕਰਕੇ ਬਾਈ ਜੀ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਆਹ ਦਿਨਾਂ ਦੇ ਵਿੱਚ ਵੀ ਆਪਣੀ ਛੱਤ ਦੇ ਉੱਤੇ ਪਾਣੀ ਜ਼ਰੂਰ ਰੱਖਿਆ ਕਰੋ ਤੇ ਪਾਣੀ ਵੀ ਜਿਹੜਾ ਕੱਚੇ ਭਾਂਡਿਆਂ ਦੇ ਵਿੱਚ, ਮਿੱਟੀ ਦੇ ਭਾਂਡਿਆਂ ਵਿੱਚ ਰੱਖਿਆ ਕਰੋ, ਕਿਉਂਕਿ ਜਿਹੜੇ ਮਿੱਟੀ ਦੇ ਭਾਂਡੇ ਹੁੰਦੇ ਨੇ ਉਹਨਾਂ ਵਿੱਚ ਪਾਣੀ ਗਰਮ ਨਹੀਂ ਹੁੰਦਾ ਤੇ ਪਾਣੀ ਜਿਹੜਾ ਉਹ ਠੰਡਾ ਰਹਿੰਦਾ। ਤੇ ਇਸ ਕਰਕੇ ਜਿਹੜੇ ਵਿਚਾਰੇ ਪੰਛੀ ਨੇ ਉਹ ਪਾਣੀ ਪੀ ਸਕਣ ਤੇ ਉਹਨਾਂ ਨੂੰ ਜਿਹੜਾ ਪਾਣੀ ਆ ਉਹ ਠੰਡਾ ਮਿਲ ਸਕੇ। ਤੇ ਦੂਜੀ ਗੱਲ ਆ ਗਈ ਜੀ, ਜਿਵੇਂ ਦੇਖਦੇ ਆ ਵੀ ਇਹਨਾਂ ਦੇ ਰਹਿਣ ਬਸੇਰੇ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਪੰਛੀ ਹੁੰਦੇ ਸਨ ਉਹ ਆਪਣੇ ਜਿਹੜੇ ਘਰ ਹੁੰਦੇ ਸਨ ਉਹ ਬਾਲਿਆਂ ਵਾਲੀਆਂ ਛੱਤਾਂ ਹੁੰਦੀਆਂ ਹਨ ਜਾਂ ਕੱਚੇ ਘਰ ਹੁੰਦੇ ਸਨ, ਤਾਂ ਉਹਨਾਂ ਦੇ ਵਿੱਚ ਵਿਚਾਰੇ ਆਪਣੇ ਆਲ੍ਹਣੇ ਬਣਾ ਲੈਂਦੇ ਹਨ ਤੇ ਰਹਿਣ ਬਸੇਰੇ ਬਣਾ ਲੈਂਦੇ ਸਨ। ਤੇ ਪਹਿਲੇ ਸਮਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਦਰਖਤ ਵੀ ਬਹੁਤ ਜ਼ਿਆਦਾ ਹੁੰਦੇ ਸੀ ਤੇ ਉਹਦੇ ਕਰਕੇ ਵੀ ਜਿਹੜੇ ਵਿਚਾਰੇ ਪੰਛੀ ਸਨ ਉਹ ਆਪਣੇ ਰਹਿਣ ਬਸੇਰੇ ਦਰਖਤਾਂ ਦੇ ਉੱਤੇ ਬਣਾ ਲੈਂਦੇ ਸਨ। ਪਰ ਸਮੇਂ ਦੇ ਨਾਲ ਇਨਸਾਨ ਨੇ ਤਰੱਕੀ ਕੀਤੀ ਤੇ ਤਰੱਕੀ ਕਰਦਿਆਂ ਕਰਦਿਆਂ ਉਸਨੇ ਜ਼ਰੂਰੀ ਨਹੀਂ ਸਮਝਿਆ ਵੀ ਇਹ ਦਰਖਤ ਨੇ ਜਿਹੜੇ ਵੀ ਇਹਨਾਂ ਨੂੰ ਸਾਂਭਿਆ ਜਾਏ ਜਾਂ ਵਾਤਾਵਰਨ ਨੂੰ ਸੰਭਾਲਿਆ ਜਾਏ। ਤਾਂ ਉਹ ਇਹ ਸਮੇਂ ਦੇ ਹਿਸਾਬ ਨਾਲ ਇਹਨਾਂ ਦਰਖਤਾਂ ਦੀ ਕਟਾਈ ਕਰਦਾ ਗਿਆ ਇਨਸਾਨ ਤੇ ਜਿਹੜੇ ਦਰਖਤ ਨੇ ਦਿਨੋਂ ਦਿਨ ਘਟਦੇ ਗਏ ਤੇ ਇਸ ਕਰਕੇ ਜਿਹੜੇ ਇਹਨਾਂ ਵਿਚਾਰੇ ਪੰਛੀਆਂ ਦੇ ਨੇ ਉਹ ਰਹਿਣ ਬਸੇਰੇ ਵੀ ਨਾ ਰਹੇ। ਤਾਂ ਹੁਣ ਮਜਬੂਰਨ ਜਿਹੜੇ ਵਿਚਾਰੇ ਇਹ ਪੰਛੀ ਨੇ ਇਹ ਆਪਣੇ ਘਰਾਂ ਦੇ ਅੰਦਰ ਵੜ ਕੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵਿਚਾਰੇ ਰੋਸ਼ਨਦਾਨਾਂ 'ਚ ਜਾਂ ਹੋਰ ਕੋਈ ਚੀਜ਼ਾਂ ਹੁੰਦੀਆਂ ਨੇ ਟੰਗੀਆਂ, ਜਿਵੇਂ ਏਸੀ ਵਗੈਰਾ ਜਾਂ ਉਹਨਾਂ ਤੇ ਤੇ ਆਪਣੇ ਵਿਚਾਰੇ ਰਹਿਣ ਬਸੇਰੇ ਬਣਾਉਂਦੇ ਨੇ। ਤਾਂ ਇਸ ਕਰਕੇ ਬਾਈ ਜੀ ਇੱਕ ਬੇਨਤੀ ਹੱਥ ਜੋੜ ਕੇ ਹੋਰ ਹੈ ਵੀ ਸਭ ਤੋਂ ਪਹਿਲਾਂ ਤਾਂ ਜਿਹੜੇ ਦਰਖਤ ਨੇ ਇਹਨਾਂ ਨੂੰ ਬਚਾਓ।
ਨਾ ਵੱਢੋ ਜਿਹੜੇ ਦਰਖਤ ਨੇ, ਤੇ ਨਹੀਂ ਤਾਂ ਨਵੇਂ ਦਰਖਤ ਹੋਰ ਜ਼ਰੂਰ ਲਾਓ। ਤਾਂ ਇੱਕ ਹੋ ਸਕੇ ਤਾਂ ਕਿਤੇ ਨਾ ਕਿਤੇ ਜਿਹੜੀ ਕੋਈ ਜਗ੍ਹਾ ਆਪਣੇ ਕੋਲ, ਕੋਈ ਘਰ ਆਲੇ ਦੁਆਲੇ ਘਰ ਦੇ ਜਾਂ ਕਿਤੇ ਕੋਈ ਹੋਰ ਕੋਈ ਦਰਖਤ ਬਚੇ ਹੋਏ ਨੇ ਜਾਂ ਕਿਵੇਂ, ਉਹਨਾਂ 'ਤੇ ਆਲ੍ਹਣੇ ਜ਼ਰੂਰ ਮਤਲਬ ਟੰਗੋ, ਕਿਉਂਕਿ ਜਿਹੜੇ ਇਹ ਵਿਚਾਰੇ ਨੇ ਉਹਨਾਂ ਆਲ੍ਹਣਿਆਂ ਦੇ ਵਿੱਚ ਰਹਿਣ ਬਸੇਰੇ ਕਰ ਸਕਣ। ਤਾਂ ਜਦੋਂ ਆਪਾਂ ਆਲ੍ਹਣੇ ਟੰਗਣੇ ਆ ਤਾਂ ਜਿਹੜੇ ਪੰਛੀ ਨੇ ਫਿਰ ਇਹ ਦੇਖ ਲੈਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਇਹ ਹੋ ਜਾਂਦਾ ਵੀ ਚਲੋ ਸਾਨੂੰ ਰਹਿਣ ਬਸੇਰੇ ਮਿਲ ਗਏ, ਤੇ ਉਹਦੇ ਵਿੱਚ ਆਪਣੇ ਬੱਚੇ ਦਿੰਦੇ ਨੇ ਤੇ ਆਂਡੇ ਦਿੰਦੇ ਨੇ। ਕਿਉਂਕਿ ਜਿਹੜੇ ਪੰਛੀ ਨੇ ਫਿਰ ਨਹੀਂ ਤਾਂ ਦਿਨੋਂ ਦਿਨ ਜਿਹੜੀ ਇਹ ਪ੍ਰਜਾਤੀ ਹੈ ਖਤਮ ਹੋ ਜੂਗੀ, ਤੇ ਜਿਹੜੀ ਇਹ ਕੁਦਰਤ ਹੈ ਇਹ ਪੰਛੀਆਂ ਦੇ ਨਾਲ ਹੀ ਹੈ, ਤੇ ਪੰਛੀ ਨੇ ਇਹ ਬਿਲਕੁਲ ਅਲੋਪ ਨਾ ਹੋਣ, ਇਸ ਕਰਕੇ ਆਪਾਂ ਨੂੰ ਚਾਹੀਦਾ ਵੀ ਇਹਨਾਂ ਦੀ ਮਦਦ ਕਰਨੀ, ਤੇ ਇਸ ਕਰਕੇ ਇਹਨਾਂ ਦੇ ਰਹਿਣ ਬਸੇਰੇ ਵੀ ਜ਼ਰੂਰ ਬਣਾਉਣੇ ਚਾਹੀਦੇ ਨੇ। ਤੇ ਸਭ ਤੋਂ ਵੱਡਾ ਜਿਵੇਂ ਹੁਣ ਮੈਂ ਕਿਹਾ ਵੀ ਹੱਥ ਜੋੜ ਕੇ ਫੇਰ ਬੇਨਤੀ ਹੈ ਵੀ ਪਾਣੀ ਦਾ ਬਾਈ ਜੀ ਜ਼ਰੂਰ ਕਰੋ ਆਪਣੀਆਂ ਛੱਤਾਂ 'ਤੇ। ਅੱਜ ਕੱਲ੍ਹ ਆਹ ਗਰਮੀ ਦੇ ਦਿਨਾਂ ਦੇ ਵਿੱਚ ਇਹਨਾਂ ਲਈ ਪਾਣੀ ਧਰੋ, ਕਿਉਂਕਿ ਇੱਕ ਤਾਂ ਪੁੰਨ ਬਹੁਤ ਵੱਡਾ ਹੈ ਤੇ ਇੱਕ ਜਿਹੜੀ ਇਹ ਪੰਛੀਆਂ ਦੀ ਪ੍ਰਜਾਤੀ ਹੈ ਬਚ ਸਕੇ ਤੇ ਗਰਮੀ ਦੇ ਵਿੱਚ ਇਹ ਨਾ ਮਰਨ। ਤਾਂ ਫੇਰ ਵਧੀਆ ਜਿਹੀ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।